ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚੇ ਸੀਗੇ ਜੀ ਪਿੰਡ ਜਗੇਫਲ ਤੇ ਜ਼ਿਲ੍ਹਾ ਪੈ ਜਾਂਦਾ ਇਹਨਾਂ ਨੂੰ ਸੰਗਰੂਰ ਤੇ ਬਾਈ ਜਾਂਟੇ ਦੇ ਘਰੇ। ਜਾਂਟੇ ਦੇ ਘਰੇ ਤੁਸੀਂ ਅੱਗੇ ਵੀ ਦੇਖਿਆ, ਹਰ ਸਾਲ ਇਹ ਇੱਕ ਦੋ ਜਿਹੜੀਆਂ ਝੋਟੀਆਂ ਜਾਂ ਕੋਈ ਨਾਲ ਕੱਟਾ ਕੋਈ ਤਿਆਰ ਹੁੰਦਾ ਵੀ ਇਹ ਉਹਦੀ ਸੇਲ ਕਰ ਦਿੰਦੇ ਆ। ਤੇ ਬਾਕੀ ਜਿਹੜੀ ਸਾਂਭ ਸੰਭਾਲ ਹੈ ਤਾਂ ਉਹ ਤਾਂ ਬਾਕੀ ਪਹਿਲਾਂ ਤੋਂ ਵੀ ਬਾਕੀ ਸਾਰੇ ਬੰਦੇ ਕਮੈਂਟ ਕਰਕੇ ਕਹਿੰਦੇ ਆ ਵੀ ਬਾਈ ਕਿਆ ਬਾਤ ਹੈ। ਤੇ ਨਾਲੇ ਸਾਰਾ ਕੰਮ ਕੱਲਾ ਸਾਂਭਦਾ ਤੇ ਜਿਹੜੇ ਪਸ਼ੂ ਆ ਪੰਜ ਚਾਰ ਪਸ਼ੂ ਰੱਖਦਾ, ਇਹਨਾਂ ਦੇ ਵਿੱਚੋਂ ਇੱਕ ਦੋ ਕੱਟੀਆਂ ਜਿਹੜੀਆਂ ਕੋਈ ਵੱਡੀਆਂ ਡਾਰ ਹੋ ਜਾਂਦੀਆਂ ਜਾਂ ਮੱਝ ਜਾਂ ਝੋਟੀ ਵੇਚਣ ਦੀ ਕੋਸ਼ਿਸ਼ ਕਰਦਾ। ਤੇ ਅੱਜ ਵੀ ਬਾਈ ਕੋਲੇ ਬਹੁਤ ਸੋਹਣੀ ਇੱਕ ਝੋਟੀ ਜਿਹੜੀ ਲਿਆਂਦੀ ਹੈ, ਤਾਂ ਇਹ ਵੀ ਤੁਹਾਨੂੰ ਦਿਖਾਉਣੇ ਆ ਗੌਰ ਦੇ ਨਾਲ। ਜੈਡ ਬਲੈਕ ਹੈ ਤੇ ਬਿਊਟੀ ਤੁਸੀਂ ਕਰ ਸਕਦੇ ਆ ਚੈੱਕ। ਤੇ ਇਹਦਾ ਦਬਾਉਣੇ ਆ ਗੇੜਾ ਗੂੜਾ ਖੋਲ ਕੇ ਤੇ ਨਾਲੇ ਕਰਾਵਾਂਗੇ ਬਾਈ ਜਾਂਟੇ ਨਾਲ ਗੱਲ। ਜਾਂਟੇ ਬਾਈ ਕੀ ਹਾਲ ਆ ਜੀ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ, ਤੇ ਜਾਂਟੇ ਬਾਈ ਇਹਦੀ ਉਮਰ ਕਿੰਨੀ ਹੋ ਗਈ ਕੱਟੀ ਦੀ?
ਇਹਦੀ ਡੇਢ ਸਾਲ, ਪੌਣੇ ਦੋ ਸਾਲ ਹੋ ਗਈ ਬਾਈ, ਇਹਦੀ ਦੋ ਮਹੀਨੇ ਉੱਤੇ ਹੋ ਗਈ ਡੇਢ ਸਾਲ ਤੋਂ ਉੱਤੇ ਹੋ ਗਈ।
ਡੇਢ ਸਾਲ ਤੋਂ ਦੋ ਮਹੀਨੇ ਉੱਤੇ ਹੋ ਗਈ ਜੀ।
ਹਾਂ ਹਾਂਜੀ, ਹਾਂ ਹਾਂ ਹਾਂ।
ਠੀਕ ਹੈ ਜੀ। ਤੇ ਵੀਹ ਮਹੀਨਿਆਂ ਦੀ ਹੋ ਗਈ ਮੰਨ ਲਓ। ਠੀਕ ਹੈ ਜੀ।
ਇਹ ਇੱਕੀ ਦਿਨਾਂ ਦੀ ਗੱਭ ਹੋ ਗਈ, ਇੱਕੀ ਦਿਨਾਂ ਦੀ ਗੱਭ ਹੋ ਗਈ ਬਾਈ।
ਇੱਕੀ ਦਿਨਾਂ ਦੀ ਗੱਭ ਗੱਭ ਹੋ ਗਈ ਬਾਈ। ਠੀਕ ਹੈ ਜੀ। ਟੀਕਾ ਤੁਹਾਡਾ ਸਾਹਮਣੇ ਵੀ ਦਿਖਾਉਂਦੇ ਸੀ ਮੈਨੂੰ ਹਨਾ?
ਟੀਕਾ ਸਾਂਭਿਆ ਹੋਇਆ। ਹਾਂ, ਉਹ ਪਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ ਬਾਈ। ਤੇ ਲਓ ਵੀ ਮਿੱਤਰੋ ਦੇਖੋ ਤੇ ਰੂਹ ਖੁਸ਼ ਹੋ ਜਾਂਦੀ ਹੈ। ਅੱਗੇ ਜਾਂਟੇ ਬਾਈ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਬਾਈ ਇੱਕ ਆ ਕੇ ਬਾਈ ਇੱਕ ਗੱਲ ਤਾਂ ਹੋਰ ਹੈਗੀ ਆ, ਕੱਟੀਆਂ ਕੰਨੀ ਤਾਂ ਆ ਕੇ ਮੈਂ ਕਿਹਾ ਤੇਰੇ ਘਰੇ ਜਦੋਂ ਝੋਟੀਆਂ ਜਾਂ ਹੋਰ ਆ, ਜਿਹੜੇ ਹਿਸਾਬ ਨਾਲ ਤੂੰ ਸੇਵਾ ਕਰਦਾ ਜਾਂ ਮਿਹਨਤ ਕਰਦਾ ਵੀ ਰੂਹ ਖੁਸ਼ ਹੋ ਜਾਂਦੀ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਨਾਲ ਆ ਖੜਾ ਇਹਦੇ ਕੋਲੇ ਕੱਟਾ ਹੈ, ਠੀਕ ਹੈ, ਇਹ ਵੀ ਤੁਸੀਂ ਕਰ ਸਕਦੇ ਆ ਚੈੱਕ। ਬਾਈ ਕਹਿੰਦਾ ਇਹ ਵੀ ਮੈਂ ਤਾਂ ਦੇਣੀ ਹੀ ਆ ਕਹਿੰਦਾ, ਤੇ ਨਾਲ ਦੋਨੇ ਚੀਜ਼ਾਂ ਕਹਿੰਦਾ ਆਪਾਂ ਇਹ ਦੇਣੀ ਆ। ਤੇ ਬਾਈ ਕਾਫੀ ਦਿਨ ਹੋ ਗਏ ਫੋਨ ਕਰਦਾ ਸੀ ਤੇ ਅੱਜ ਆਉਣਾ ਸੀਗਾ ਇੱਧਰ ਪ੍ਰੇਮ ਚੀਮੇ ਕੋਲੇ, ਤੇ ਫਿਰ ਅਸੀਂ ਕਿਹਾ ਚੱਲ ਵੀ ਬਾਈ ਕੋਲੇ ਵੀ ਲੰਘ ਆਈਏ, ਮਾਰੀਏ ਗੇੜਾ ਅੱਜ। ਤੇ ਬਾਈ ਕੋਲੇ ਦੇਖੀ ਫੇਰ ਆ ਕੇ ਝੋਟੀ ਤੇ ਰੂਹ ਖੁਸ਼ ਹੋ ਗਈ। ਤੇ ਜਾਂਟੇ ਬਾਈ ਖੋਲੀ ਬਾਈ।
ਲਓ
ਬਾਈ ਸ਼ੌਕੀਨ ਬਹੁਤ ਆ, ਬਿਊਟੀ ਵਾਲੀ ਆ, ਫੁੱਲ ਬਿਊਟੀ ਜਿਹਨੂੰ ਕਹਿ ਸਕਦੇ ਆ ਆਪਾਂ। ਦੇਖੋ ਜੈਡ ਬਲੈਕ ਬਾਈ ਤੇ ਚਮਕ ਦੇਖੋ, ਸੈਨਿਕ ਦੇਖੋ ਐ। ਲਓ ਵੀ ਮਿੱਤਰੋ ਥੋੜੀ ਜਿਹੀ ਜੱਕਦੀ ਆ। ਹਾਂ ਲੰਮੀ ਲੈ ਜਾ, ਲੈ ਜਾ ਇੱਧਰ। ਲਓ ਵੀ ਮਿੱਤਰੋ ਚੱਲ ਮੋੜ ਲੈ ਜਾਂਟੇ ਬਾਈ। ਲਓ ਵੀ ਮਿੱਤਰੋ ਬੇਲ ਦੇਖ ਸਕਦੇ ਆ, ਕੱਦ ਦੇਖ ਸਕਦੇ ਆ ਤੇ ਬਹੁਤ ਹੀ ਸੋਹਣੀ ਕੱਟੀ ਆ, ਬਿਊਟੀ ਕੰਪੀਟੀਸ਼ਨ ਵਾਲੀ ਜੇ ਕਹਿ ਸਕਦੇ ਆ ਆਪਾਂ ਵੀ ਬਿਊਟੀ ਵਾਲੀ ਕੱਟੀ ਆ ਇਹ। ਕਹਿੰਦੇ ਹੁੰਦੇ ਆ ਉਹ ਤਾਂ ਮੈਦਾਨ 'ਚ ਹੀ ਪਤਾ ਲੱਗਦਾ ਹੁੰਦਾ ਜਦੋਂ ਦੋ ਮੱਲ ਘੁਲਦੇ ਹੁੰਦੇ ਆ, ਤੇ ਪਰ ਐਸੇ ਟਾਈਮ ਜਿਹੜੀ ਕੱਟੀ ਐਸੇ ਆਪਦੀ ਹਾਲਾਤ ਦੇ ਵਿੱਚ ਅੱਜ ਖੜੀ ਆ ਤੇ ਇਹਨੂੰ ਕੋਈ ਕੋਈ ਕਮੀ ਇਹਦੇ 'ਚ ਕੱਢ ਹੀ ਨਹੀਂ ਸਕਦਾ, ਇੰਨੀ ਸੋਹਣੀ ਕੱਟੀ ਆ ਬਾਈ।
ਹਾਂ, ਆ ਜਾ ਪੁੱਤ, ਆ ਜਾ।
ਬਸ ਥੋੜ੍ਹਾ ਜਦੋਂ ਅਸੀਂ ਬੋਲਦੇ ਹਾਂ ਜੱਕਦੀ ਆ। ਤੇ ਕੋਈ ਨਾ ਬੰਨ ਲਾ ਬਾਈ ਜਾਂਟੇ, ਕੋਈ ਨਾ।
ਥਣ ਦਿਖਾ ਦੇ ਬਾਈ ਚਾਰ।
ਹਾਂ ਦਿਖ ਦਿਖਾਉਣੇ ਦਿਖਾਉਣੇ ਆ ਬਾਈ।
ਉਹਦੇ ਪੰਜ ਥਣ ਤੇ ਉਹਦਾ ਆਹ ਨਹੀਂ ਹੋਈ।
ਅੱਛਾ ਅੱਛਾ, ਠੀਕ ਹੈ, ਚਲ ਬੰਨ ਦੇ ਪਹਿਲਾਂ।
ਹਾਂ,
ਲਓ ਵੀ ਮਿੱਤਰੋ, ਬਾਈ ਕਹਿੰਦਾ ਥਣਾ ਕੰਨੀ ਵੀ ਨਿਗਾਹ ਮਰਵਾ ਦੀ।
ਮੁੱਲ ਦਾ ਬਾਈ ਤੜਕਾ ਦੀ
ਤਾਂ ਦੇਖ ਸਕਦੇ ਹੋ ਤੁਸੀਂ ਚਾਰੇ ਥਣ ਕੱਲੇ ਕੱਲੇ। ਤੇ ਜਾਂਟੇ ਬਾਈ ਪੂਛ ਫੜੀ ਮਾੜੀ ਜੀ, ਤਾਂ ਆਰਡਰ ਉਡਰ ਜਿਹਾ ਵੀ ਸੋਹਣਾ ਬਣਾਉਣ ਦੀ ਉਮੀਦ ਹੈ।
ਅੱਜ ਤੁਹਾਨੂੰ ਤੰਨ ਬਾਈ ਜਮਾ ਐਣਾ ਪੂਰੀ।
ਹੂੰ, ਨਹੀਂ ਨਹੀਂ, ਬਹੁਤ ਸੋਹਣੀ ਹੈ ਜਾਂਟੇ ਬਾਈ। ਜਾਂਟੇ ਬਾਈ ਇੱਕ ਨੰਬਰ ਬੋਲਿਓ ਤੁਹਾਡਾ।
ਨੜਿਨਵੇਂ ਇੱਕ ਸੌ ਛਿਆਲੀ ਪਚਾਸੀ ਨੌ ਸੌ ਤਰਤਾਲੀ ਜੀ।
ਨੜਿਨਵੇਂ ਇੱਕ ਸੌ ਛਿਆਲੀ ਪਚਾਸੀ ਨੌ ਸੌ ਤਰਤਾਲੀ।
ਛਿਆਲੀ ਪਚਾਸੀ ਨੌ ਸੌ ਤਰਤਾਲੀ। ਹਾਂਜੀ
ਠੀਕ ਹੈ ਜੀ, ਇਹ ਬਾਈ ਜਾਂਟੇ ਨੰਬਰ ਹੈ। ਤੇ ਇੱਕ ਆਹ ਕੱਟਾ ਆ ਗਿਆ ਹਨਾ?
ਹਾਂ, ਬੋਲਾਂ ਜੀ।
ਹਾਂ, ਕੱਟਾ ਵੀ ਖੋਲ ਲਓ। ਇਹ ਖੜਾ ਬਾਈ ਕੋਲੇ ਕੱਟਾ ਬਾਈ, ਤੇ ਸੋਹਣਾ ਕੱਟਾ, ਤਾਂ ਕਰ ਸਕਦੇ ਆ ਤੁਸੀਂ ਚੈੱਕ ਇਹਨੂੰ। ਤੇ ਥੋੜੀ ਚਿਤਰੀ ਜਿਵੇਂ ਆਪਾਂ ਕਹਿ ਸਕਦੇ ਹਾਂ, ਉਹ ਫਲੈਰੀ ਟਾਈਪ ਜਿਹਾ ਹੁੰਦਾ, ਉਹ ਕਾਪਰ ਦੀ ਘਾਟ ਨਾਲ ਬਾਈ ਕਹਿੰਦਾ ਉਹ ਟੀਕੇ ਲਵਾਤੇ ਇਹਦੇ ਕੱਟੇ ਦੇ, ਤੇ ਥੋੜੇ ਦਿਨਾਂ ਦੇ ਵਿੱਚ ਹੀ ਇਹਨੇ ਬਲੈਕ ਹੋ ਜਾਣਾ। ਤਾਂ ਕਾਪਰ ਦੀ ਘਾਟ ਪੈ ਗਈ ਸੀ ਜਿਹੜਾ ਮਾੜਾ ਜਿਹਾ ਕਈ ਵਾਰੀ ਚਿੱਟੀ ਚਿਤਰੀ ਜਿਹੀ ਨਹੀਂ ਦੀ ਹੁੰਦੀ। ਤਾਂ ਬਾਕੀ ਕੱਟਾ ਬਹੁਤ ਸੁਨੱਖਾ। ਇਹ ਕਿੰਨੇ ਟਾਈਮ ਦਾ ਹੋ ਗਿਆ ਜਾਂਟੇ ਬਾਈ?
ਇਹ ਸਾਲ ਦਾ ਹੋ ਗਿਆ ਬਾਈ।
ਇਹ ਸਾਲ ਦਾ ਹੋ ਗਿਆ।
ਹਾਂ, ਇਹ ਸਾਲ।
ਠੀਕ ਹੈ। ਤੇ ਬਾਈ ਨੰਬਰ ਤਾਂ ਆਪਾਂ ਬੋਲ ਹੀ ਦਿੱਤਾ ਸੀਗਾ ਹਨਾ?
ਹਾਂ ਬਾਈ ਹਾਂ।
ਤੇ ਇਹ ਆਪਣੇ ਦੋਨੇ ਹੀ ਬਕਾਊ ਆ ਹਨਾ?
ਹਾਂ, ਇਹ ਦੋਵੇਂ ਬਕਾਊ ਆ।
ਠੀਕ ਹੈ ਜੀ ਬਾਈ।
ਇਹ ਆ ਵੱਡੀ ਮੱਝ ਦੀ ਆ। ਇਹਦੇ ਬਾਈ ਤਾਂ ਉਹਦੇ ਮੱਝ ਦੇ ਥਣ ਖਰਾਬ ਹੋ ਗਏ ਦੋ ਪਹਿਲੇ, ਉਦੋਂ ਆਪਾਂ ਨੇ ਗੌਰ ਤੈਂ ਦੱਸਿਆ ਤਾਂ ਹੈਗਾ ਤੀ।
ਵੱਡੀ ਮੱਝ ਦੀ?
ਹਾਂ, ਉਹਨੇ ਐਤਕੀ ਬਹੁਤ ਜ਼ਿਆਦਾ, ਉਹਨੇ ਤਾਂ ਜ਼ਿਆਦਾ ਆਹ ਕਰ।
ਹਾਂ, ਤੈਨੂੰ ਦੱਸਿਆ ਸੀ, ਮੈਂ ਕਿਹਾ ਮੈਨੂੰ ਲੱਗਦੇ ਆ ਹਨਾ। ਅੱਛਾ, ਤੇ ਊਂ ਠੀਕ ਹੈ, ਊਂ ਚੱਲ ਚੱਲ ਚੱਲਦੇ ਰਹਿ ਗਏ।
ਹੂੰ ਊਂ ਚੱਲ ਤਾਂ ਪਏ, ਊਂ ਤਾਂ ਘੱਟ ਹੈ ਦੁੱਧ ਹੁਣ ਬਿਮਾਰ ਹੈ।
ਕੋਈ ਨਾ, ਉਹ ਦੁੱਧ ਪੂਰਾ ਕਰ ਲਾਂਗੇ ਆਪਾਂ ਜਦੋਂ ਸੂਣ ਵਾਲੀ ਹੋਈ ਜਾਂਟੇ ਬਾਈ।
ਹਾਂ ਹਾਂ ਹਾਂ।
ਤੇ ਉਦੋਂ ਬਸ ਮੰਨ ਲਾ ਵੀ ਇਹਨੂੰ ਦੋ ਮਹੀਨੇ ਜਦੋਂ ਰਹਿ ਗਏ ਨਾ, ਉਦੋਂ ਮੈਨੂੰ ਫੋਨ ਕਰਦੀ, ਉਦੋਂ ਸਮਾਨ ਲਿਖਾਵਾਂਗੇ।
ਅੱਛਾ,
ਪੰਤਾਲੀ ਕੁ ਦਿਨ ਰਹਿੰਦਾ ਪਹਿਲਾਂ ਉਹ ਦਵਾਈ ਦੇਣ ਲੱਗ ਜੀ, ਤੇ ਇਹਦੇ ਥਣ ਮਤਲਬ ਪੂਰਾ ਪੂਰੇ ਕਰਕੇ ਸੂਗੀ ਇਹ।
ਠੀਕ ਹੈ ਜੀ, ਠੀਕ।
ਤੇ ਬੂਰੀ ਕਰਾਤੀ ਗੱਭਣ ਦੁਬਾਰੇ?
ਹਾਂ, ਬੂਰੀ ਹੋ ਗਈ ਬਾਈ, ਬੂਰੀ ਦਾ ਬੱਚਾ ਛਣ ਗਿਆ ਸੀ।
ਹਾਂ, ਪਹਿਲਣੀ ਸੂਈ ਸੀ ਇਹ ਹਨਾ?
ਹਾਂ
ਤੇ ਦੂਜੀ ਵਾਰ ਨੂੰ ਕਿਹੜਾ ਬੱਚਾ ਸਣ ਗਿਆ ਸੀ?
ਹਾਂ, ਦੂਈ ਵਾਰ ਨੂੰ ਆ ਬੱਚਾ ਛਣ ਗਿਆ, ਹੁਣ ਦੋ ਕੁ ਮਹੀਨਿਆਂ ਦੀ ਹੋਈ ਆ ਇਹ।
ਹੁਣ ਦੋ ਕੁ ਮਹੀਨਿਆਂ ਦੀ ਕਰਾਤੀ ਗੱਭਣ।
ਇਹ ਇਹਨੇ ਸੂਣਾ ਪੋਹ ਚ, ਅੱਧੇ ਪੋਹ ਸੂਣਾ ਇਹਨੇ।
ਅੱਛਾ, ਠੀਕ ਹੈ, ਇਹਨੇ ਅੱਧੇ ਪੋਸ ਹੋਣਾ। ਠੀਕ ਹੈ ਜੀ। ਨਹੀਂ ਦੇਖੋ ਬਾਈ, ਤਾਂ ਸਮਾਈ ਤੋਂ ਤੁਸੀਂ ਦੇਖ ਸਕਦੇ ਆ, ਤੇ ਇਹ ਵੀ ਬਹੁਤ ਸੋਹਣੇ ਤਿਆਰ ਕੀਤੇ ਤੁਸੀਂ ਦੇਖ ਸਕਦੇ ਆ। ਝੋਟੀ ਯਾਰ ਮੂੰਹੋਂ ਬੋਲਦੀ ਹੈ ਬਾਈ ਹਨਾ, ਇਹ ਤੋਂ ਵੱਧ ਗੱਲ ਤਾਂ ਹੈ ਨਹੀਂ। ਸਿੰਗ ਦੇਖ ਲਓ, ਛੋਟਾ ਜਿਹਾ ਸਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਯਾਰ ਵੀ ਢਾਲਾ ਨੰਗੂ, ਉਸ ਟਾਈਪ ਦਾ ਸਿੰਗ ਹੈ, ਗੋਲ ਜਾਵਾਂ। ਤੇ ਸਰੀਰ ਸਰੂਰ ਦੀ ਬਣਤਰ ਦੇਖ ਸਕਦੇ ਆ, ਕਿਸੇ ਪਾਸੋਂ ਕੋਈ ਘਾਟ ਨਹੀਂ। ਤੇ ਜੰਟ ਦੀ ਸਮਾਈ ਤਾਂ ਤੁਹਾਨੂੰ ਆਹ ਦਿਖਾ ਦਿੰਦੇ ਆ। ਆਹ ਨਾਲੇ ਇੱਕ ਆਪਾਂ ਜੇ ਕੋਈ ਐਚ ਐਫ ਆਪਣੇ ਘਰੇ ਮੇਲ ਕਾਫ ਨੂੰ ਜਨਮ ਵੀ ਦੇ ਦੇਣਾ, ਉਦੋਂ ਨੂੰ ਆਪਾਂ ਛੱਡ ਦਿੰਦੇ ਆ। ਤੇ ਤੁਸੀਂ ਐਂ ਦੇਖੋ ਵੀ ਆ ਵੀ ਹੋਊਗਾ ਸਾਲ ਤੋਂ ਛੋਟਾ ਹੋਊਗਾ, ਬਘਿਆੜ ਵਰਗਾ ਹੋਇਆ ਪਿਆ। ਅੱਗੇ ਬਾਈ ਨੂੰ ਮੈਂ ਆ ਕੇ ਪੁੱਛਿਆ ਜੀ, ਮੈਂ ਕਿਹਾ ਇਹਨੂੰ ਛੱਡਿਆ ਨਹੀਂ, ਕਹਿੰਦਾ ਹੁਣ ਕੋਈ ਗੱਡੀ ਗੁੱਡੀ ਜੋੜਨ ਵਾਲੇ ਨੂੰ ਕਹਿੰਦਾ ਦੇ ਦਾਂਗੇ ਯਾਰ ਦੋਸਤ ਨੂੰ। ਠੀਕ ਹੈ, ਤੇ ਤੂੰ ਦੇਖੋ ਵੀ ਇਹਨੂੰ ਵੀ ਇਹਨੇ ਨਾਲ ਪਾਲਿਆ ਨਹੀਂ। ਆਪਾਂ ਕਹਿੰਦੇ ਯਾਰ ਇਹਨੇ ਕਿਹੜਾ ਕੁਛ ਦੇਣਾ ਯਾਰ, ਇਹ ਤਾਂ ਛੱਡਣਾ ਹੀ ਪਊਗਾ ਹਨਾ। ਇਹ ਇਹ ਹੁੰਦੀ ਆ ਸਮਾਈ, ਠੀਕ ਹੈ, ਫੱਕਰ ਬੰਦਾ। ਬਾਕੀ ਤੁਹਾਨੂੰ ਪਤਾ ਹੀ ਅੱਗੇ ਵੀ ਇਹਨਾਂ ਦੇ ਘਰੋਂ ਤੁਸੀਂ ਕਾਫੀ ਵਾਰ ਝੋਟੀਆਂ ਇੱਕ ਅੱਧੀ ਵਾਰ ਆਪਾਂ ਇੱਕ ਵਾਰੀ ਮੱਝ ਦਿੱਤੀ ਸੀ ਬਾਈ ਹਨਾ, ਦੋ ਵਾਰੀ ਝੋਟੀਆਂ ਹਨਾ।
ਹਾਂ ਹਾਂ ਹਾਂ।
ਤਾਂ ਬਾ- ਕਾਫੀ ਵੀਡੀਓ ਦੇਖੀ ਜਾਂਟੇ ਬਾਈ ਦੇ ਘਰ ਦੀਆਂ, ਤਿੰਨ ਚਾਰ ਵੀਡੀਓ ਤੋਂ ਪਹਿਲਾਂ ਪੈ ਚੁੱਕੀਆਂ। ਜਿਹੜੀ ਗੱਲ ਕਹਿੰਦਾ ਬਾਈ ਉਹ ਉਹੀ ਬਸ ਸੱਚੀ ਹੁੰਦੀ ਹੈ, ਬਸ ਜਿਹੜੀ ਗੱਲ ਕਹਿਤੀ ਉਹੀ ਹੁੰਦੀ ਹੈ। ਇਹ ਚੀਜ਼ ਦਾ ਬਹੁਤ ਫਰਕ ਪੈਂਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਕਰਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ।